ਹੈਲੋ ਜੀ, ਹਾਂਜੀ, ਅੱਜ ਮੈਂ ਤੁਹਾਨੂੰ ਇੱਕ stitching ਦੀ ਟ੍ਰਿਕ ਦੱਸਣ ਲੱਗੀ ਹਾਂ। ਦੇਖੋ, ਜਿਸ ਤਰ੍ਹਾਂ ਆਪਾਂ ਕੀ ਕੋਈ ਸਲੀਵ ਵਗੈਰਾ ਦਾ ਫੋਲਡ ਕਰਦੇ ਹਾਂ ਜਾਂ palazo ਫੋਲਡ ਕਰਦੇ ਹਾਂ ਨੀਚੇ ਤੋਂ, ਤੇ ਆਪਾਂ ਸਿੰਪਲ ਇਸ ਤਰੀਕੇ ਨਾਲ ਹੀ ਆਪਾਂ ਇਹਦੇ 'ਤੇ ਸਿਲਾਈ ਲਗਾ ਦਿੰਦੇ ਹਾਂ, ਠੀਕ ਹੈ, ਜਦੋਂ ਆਪਾਂ ਫਿਟਿੰਗ ਦੀ ਸਿਲਾਈ ਲਗਾਉਂਦੇ ਹਾਂ। ਆਹ ਦੇਖੋ, ਆਪਾਂ ਹਮੇਸ਼ਾ ਇਸ ਤਰੀਕੇ ਨਾਲ ਹੀ ਆਪਾਂ ਇਹਦੀ ਫਿਟਿੰਗ ਦੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਹਾਂ, ਤੇ ਜੋ ਕਿ ਇਸ ਤਰੀਕੇ ਨਾਲ ਆ ਜਾਂਦੀ ਹੈ, ਠੀਕ ਹੈ। ਤੇ ਆਪਾਂ ਅੱਜ ਤੁਹਾਨੂੰ ਇੱਕ ਨਵਾਂ ਆਈਡੀਆ ਦੱਸਦੇ ਹਾਂ ਕਿ ਜਿਹਦੇ ਨਾਲ ਆਹ ਚੀਜ਼ ਹੈ ਜੋ ਆਪਣੀ ਅੰਦਰ ਚਲੀ ਜਾਊ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਤੇ ਜੋ ਆਪਣੀ ਇਹ ਉੱਪਰ ਵਾਲੀ folding ਹੈ ਇਹਨੂੰ ਆਪਾਂ ਠੀਕ ਇਸ ਤਰੀਕੇ ਨਾਲ ਹੀ ਰੱਖਣਾ, ਤੇ ਜੋ ਨੀਚੇ ਵਾਲੀ ਹੈ ਇਹਨੂੰ ਆਪਾਂ ਇੱਦਾਂ ਫੋਲਡ ਕਰਕੇ, ਜਿੰਨਾ ਕੁ ਆਪਾਂ ਅੰਦਰ ਦੇਣਾ ਫੋਲਡ ਕਰਕੇ ਇਹਨੂੰ ਇਸ ਤਰੀਕੇ ਨਾਲ ਉੱਪਰ ਬਿਠਾ ਲਾਂਗੇ ਇੱਦਾਂ, ਠੀਕ ਹੈ ਜੀ। ਆਹ ਦੇਖੋ, ਇੱਦਾਂ ਬਿਠਾ ਕੇ ਤੇ ਆਪਾਂ ਫਿਰ ਹੁਣ ਇਹਦੇ 'ਤੇ ਸਿਲਾਈ ਲਗਾਵਾਂਗੇ। ਹਾਂਜੀ, ਦੇਖੋ, ਹੁਣ ਆਪਾਂ ਇੱਦਾਂ ਇਹਦੀ ਸਿਲਾਈ ਲਗਾਈ ਹੈ ਤੇ ਹੁਣ ਆਪਾਂ ਇਹਨੂੰ ਇੱਧਰ ਨੂੰ ਟਰਨ ਕਰ ਲਾਂਗੇ। ਆਹ ਦੇਖੋ, ਟਰਨ ਕਰਨ ਦੇ ਨਾਲ ਆਪਣੀ ਜਿਹੜੀ ਸਿਲਾਈ ਹੈ ਬਿਲਕੁਲ ਫਿਨਿਸ਼ਿੰਗ ਨਾਲ ਲੱਗ ਰਹੀ ਹੈ। ਦੇਖੋ, ਆਹ ਜੋ ਚੀਜ਼ ਸੀਗੀ ਆਪਣੀ ਅੰਦਰ ਚਲੀ ਗਈ ਆ। ਕਈ ਵਾਰੀ ਕੀ ਹੁੰਦਾ ਕਿ ਆਪਾਂ ਇੰਟਰਲੋਕ ਨਹੀਂ ਕਰਦੇ, ਠੀਕ ਹੈ ਜੀ। ਦੇਖੋ, ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ ਆਪਣੀ। ਤੇ ਅਗਰ ਤੁਹਾਨੂੰ ਇਹ ਟ੍ਰਿਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ।